ਵੀ ਤੇ ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਦੇ ਪਿੰਡ ਇੰਦਰਪੁਰੀ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਘਰ ਦੇ ਵਿੱਚ ਫਿਲਮੀ ਸਟਾਈਲ ਦੇ ਵਿੱਚ ਲੁੱਟ ਕੀਤੀ ਗਈ ਆ। ਦਰਅਸਲ ਇੱਕ ਪਰਿਵਾਰ ਦੇ ਵੱਲੋਂ ਕਰੀਬ 1 ਮਹੀਨਾ ਪਹਿਲਾਂ ਨੌਕਰਾਣੀ ਰੱਖੀ ਜਾਂਦੀ ਆ, ਜਿਸ ਦਾ ਨਾਮ ਮਨੀਸ਼ਾ ਸੀਗਾ, ਤਾਂ ਉਸ ਦੇ ਵੱਲੋਂ ਇਹ ਪੂਰੀ ਪਲੈਨਿੰਗ ਕੀਤੀ ਜਾਂਦੀ ਹੈ। ਦਰਅਸਲ ਮਨੀਸ਼ਾ ਦੇ ਵੱਲੋਂ ਘਰ ਦੇ ਵਿੱਚ ਖਾਣਾ ਬਣਾਇਆ ਜਾਂਦਾ, ਤਾਂ ਉਸ ਦੇ ਵੱਲੋਂ ਸਾਗ ਦੇ ਵਿੱਚ ਨਸ਼ੀਲੀਆਂ ਗੋਲੀਆਂ ਪਾ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੂਰੇ ਪਰਿਵਾਰ ਨੂੰ ਨੀਂਦ ਆ ਜਾਂਦੀ ਹੈ। ਤੇ ਦੂਸਰੇ ਪਾਸੇ ਮਨੀਸ਼ਾ ਆਪਣੇ ਸਾਥੀਆਂ ਦੇ ਨਾਲ ਉਸ ਘਰ ਦੇ ਵਿੱਚ ਦਾਖਲ ਹੁੰਦੀ ਹੈ, ਜਿਸ ਘਰ ਦੇ ਵਿੱਚ ਉਹ ਕੰਮਕਾਰ ਕਰਦੀ ਸੀ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਜਿਹੜੀ ਲੜਕੀ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਮਨੀਸ਼ਾ ਹੈਗੀ ਆ। ਇਸ ਤੋਂ ਇਲਾਵਾ ਇਸ ਦੇ ਨਾਲ 2 ਤੋਂ 3 ਜਾਣੇ ਹੋਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਬੰਧਕ ਬਣਾਇਆ ਜਾਂਦਾ। ਤਕਰੀਬ 2-3 ਲੱਖ ਦੀ ਲੁੱਟ ਦੱਸੀ ਜਾ ਰਹੀ ਆ। ਹਾਲਾਂਕਿ ਨੁਕਸਾਨ ਹੋਰ ਵੀ ਵੱਡਾ ਹੋ ਗਿਆ ਸੀਗਾ, ਪਰ ਜੋ ਘਰ ਦੇ ਵਿੱਚ CCTV ਕੈਮਰੇ ਲੱਗੇ ਹੋਏ ਸੀਗੇ, ਤਾਂ ਉਸ ਦੇ ਨਾਲ ਬਚਾਅ ਹੋ ਜਾਂਦਾ। ਬਚਾਅ ਕਿਵੇਂ ਹੁੰਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਇਸ ਘਰ ਦੇ ਵਿੱਚ ਇੱਕ ਮਹਿਲਾ ਸੀਗੀ, ਜਿਸ ਦਾ ਨਾਮ ਮਨਪ੍ਰੀਤ ਕੌਰ ਦੱਸਿਆ ਜਾ ਰਿਹਾ। ਇਸ ਤੋਂ ਇਲਾਵਾ ਉਸ ਦੀ ਨੂੰਹ ਅਤੇ ਉਸ ਦਾ ਜੋ ਪੋਤਾ ਘਰ ਦੇ ਵਿੱਚ ਸੀਗਾ, ਜਦੋਂ ਕਿ ਉਸ ਮਹਿਲਾ ਦਾ ਜੋ ਬੇਟਾ ਸੀਗਾ, ਉਹ ਬੰਗਲੌਰ ਦੇ ਵਿੱਚ ਗਿਆ ਹੋਇਆ ਸੀਗਾ ਕੰਮਕਾਜ ਦੇ ਲਈ। ਤਾਂ ਅਜਿਹੇ ਦੇ ਵਿੱਚ ਦੇਰ ਰਾਤ ਜਦੋਂ ਉਸ ਦਾ ਬੇਟਾ ਬੰਗਲੌਰ ਬੈਠਾ CCTV ਆਪਣੇ ਫੋਨ ਦੇ ਵਿੱਚ ਦੇਖਦਾ, ਆਮ ਤੌਰ ਤੇ ਆਪਾਂ ਨੂੰ ਪਤਾ ਕਿ ਘਰ ਦੇ ਵਿੱਚ CCTV ਕੈਮਰੇ ਲੱਗੇ ਹੁੰਦੇ ਆ, ਉਸ ਦਾ ਐਕਸੈਸ ਜਿਹੜਾ ਫੋਨ ਤੇ ਵੀ ਹੁੰਦਾ, ਤਾਂ ਫੋਨ ਤੇ ਕਿਤੇ ਬੈਠ ਕੇ ਵੀ ਤੁਸੀਂ CCTV ਆਪਣੇ ਘਰ ਦੀ ਦੇਖ ਸਕਦੇ ਹੋ। ਤਾਂ ਅਜਿਹੇ ਦੇ ਵਿੱਚ ਜਦੋਂ ਉਹ ਦੇਖਦਾ ਕਿ ਘਰ ਦੇ ਵਿੱਚ ਅਣਪਛਾਤੇ ਬੰਦੇ ਕਹਿੰਦਾ ਆਏ ਹੋਏ ਨੇ, ਨਾਲ ਜਿਹੜੀ ਉਹਨਾਂ ਦੀ ਨੌਕਰਾਨੀ ਹੈਗੀ ਆ ਮਨੀਸ਼ਾ, ਤਾਂ ਉਹਨਾਂ ਦੇ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਬੰਗਲੌਰ ਬੈਠਾ ਉਹ ਆਪਣੇ ਦੋਸਤਾਂ ਨੂੰ ਕਾਲ ਕਰਦਾ ਕਿ ਘਰ ਦੇ ਵਿੱਚ ਅਣਪਛਾਤੇ ਬੰਦੇ ਦਾਖਲ ਹੋ ਗਏ ਨੇ, ਉਹਨਾਂ ਦੇ ਵੱਲੋਂ ਘਰ ਦੇ ਪਰਿਵਾਰਕ ਮੈਂਬਰਾਂ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੋਣੀ ਆ। ਤਾਂ ਇੰਨੇ ਸਮੇਂ ਦੇ ਵਿੱਚ ਉਸ ਬੰਗਲੌਰ ਗਏ ਪਰਿਵਾਰਕ ਮੈਂਬਰ ਦੇ ਜਿਹੜੇ ਦੋਸਤ ਸੀਗੇ, ਉਹ ਘਰ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੇ ਵੱਲੋਂ ਉੱਥੇ ਬਕਾਇਦਾ ਫਾਇਰ ਕੀਤੇ ਜਾਂਦੇ ਨੇ। ਤਾਂ ਜਦੋਂ ਉੱਥੇ ਫਾਇਰ ਹੁੰਦੇ ਨੇ, ਤਾਂ ਉਸ ਫਾਇਰਿੰਗ ਦੀ ਆਵਾਜ਼ ਸੁਣ ਕੇ ਜਿਹੜੇ ਲੁਟੇਰੇ ਘਰ ਦੇ ਵਿੱਚ ਦਾਖਲ ਹੋਏ ਸੀਗੇ, ਇਸ ਤੋਂ ਇਲਾਵਾ ਮਨੀਸ਼ਾ, ਉਹ ਮੌਕੇ ਤੋਂ ਫਰਾਰ ਹੋ ਜਾਂਦੇ ਆ। ਹਾਲਾਂਕਿ ਇੱਕ ਡਾਇਮੰਡ ਦੀ ਅੰਗੂਠੀ ਤੇ ਕੁਝ ਹੋਰ ਸਮਾਨ ਜਿਹੜਾ ਜ਼ਰੂਰ ਲੈ ਕੇ ਗਏ ਨੇ, ਪਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਘਰ ਜਿਹੜਾ ਆਸ-ਪਾਸ ਉਸ ਤਰ੍ਹਾਂ ਸੰਘਣੀ ਆਬਾਦੀ ਨਹੀਂ ਸੀਗੀ, ਜਿਸ ਤੋਂ ਚੱਲਦੇ ਉਹ ਘਰ ਦੇ ਵਿੱਚ ਨਾ ਕੈਸ਼ ਤੇ ਨਾ ਹੀ ਕੋਈ ਜ਼ਿਆਦਾ ਜੁਐਲਰੀ ਜਿਹੜੀ ਉਹ ਘਰ ਦੇ ਵਿੱਚ ਰੱਖਦੇ ਸੀਗੇ। ਪਰ ਜੋ ਜੁਐਲਰੀ ਉਹਨਾਂ ਦੇ ਪਾਈ ਹੋਈ ਸੀਗੀ, ਤਾਂ ਮਹਿਜ਼ ਉਹ ਲੁੱਟੀ ਗਈ ਹੈਗੀ ਆ, ਜਿਸ ਦੀ ਕੀਮਤ 2.5 ਤੋਂ 3 ਲੱਖ ਰੁਪਈਆ ਦੱਸੀ ਜਾ ਰਹੀ ਆ। ਤਾਂ ਦੱਸ ਦਈਏ ਕਿ ਇਹ ਪਟਿਆਲਾ ਦੇ ਪਿੰਡ ਇੰਦਰਪੁਰਾ ਹੈਗਾ, ਜਿੱਥੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈਗਾ, ਜਿੱਥੇ ਇੱਕ ਘਰ ਦੇ ਵਿੱਚ ਫਿਲਮੀ ਸਟਾਈਲ ਦੇ ਵਿੱਚ ਲੁੱਟ ਕੀਤੀ ਗਈ ਹੈ। ਜਿਵੇਂ ਅਸੀਂ ਦੱਸਿਆ ਕਿ ਇੱਕ ਪਰਿਵਾਰ ਦੇ ਵੱਲੋਂ ਮਨੀਸ਼ਾ ਨਾਮ ਦੀ ਇੱਕ ਨੌਕਰਾਣੀ ਨੂੰ ਰੱਖਿਆ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਵਿੱਚ ਉਹ ਕੰਮਕਾਰ ਕਰ ਰਹੀ ਆ। ਇਹ CCTV ਕੈਮਰੇ ਦੇ ਵਿੱਚ ਇਹ ਪੂਰਾ ਕੈਦ ਹੋਇਆ ਤੇ ਉਸ ਦੇ ਵੱਲੋਂ ਸਾਗ ਬਣਾਇਆ ਜਾਂਦਾ। ਸਾਗ ਦੇ ਵਿੱਚ ਉਸ ਦੇ ਵੱਲੋਂ ਗੋਲੀਆਂ ਪਾ ਦਿੱਤੀਆਂ ਜਾਂਦੀਆਂ ਨੇ, ਨਸ਼ੀਲੀਆਂ ਨੀਂਦ ਵਾਲੀਆਂ ਗੋਲੀਆਂ ਉਸ ਦੇ ਵੱਲੋਂ ਜਦੋਂ ਪਾਈਆਂ ਜਾਂਦੀਆਂ ਨੇ ਤਾਂ ਪੂਰਾ ਪਰਿਵਾਰ ਜਿਹੜਾ ਉਹ ਸੌ ਜਾਂਦਾ ਹੈਗਾ। ਹਾਲਾਂਕਿ ਉਸ ਤੋਂ ਬਾਅਦ ਉਸ ਦੀ ਪੂਰੀ ਜਿਹੜੀ ਪਲੈਨਿੰਗ ਕੀਤੀ ਹੁੰਦੀ ਆ ਉਹ ਕੰਮ ਕਰਦੀ ਹੈਗੀ ਆ। ਘਰ ਦੇ ਵਿੱਚ 2 ਤੋਂ 3 ਬੰਦੇ ਦਾਖਲ ਹੁੰਦੇ ਨੇ। ਹਾਲਾਂਕਿ ਜਿਹੜੇ ਘਰ ਦੇ ਵਿੱਚ ਡੌਗਸ ਰੱਖੇ ਹੋਏ ਸੀਗੇ ਉਹ ਵੀ ਭੌਂਕਦੇ ਨੇ, ਪਰ ਪਰਿਵਾਰਕ ਮੈਂਬਰ ਸੀਗੇ ਉਹਨਾਂ ਨੂੰ ਜਦੋਂ ਨੀਂਦ ਵਾਲੀਆਂ ਗੋਲੀਆਂ ਸਾਗ ਦੇ ਵਿੱਚ ਮਿਲਾ ਕੇ ਦਿੱਤੀਆਂ ਹੋਈਆਂ ਸੀਗੀਆਂ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ, ਸੁੱਧ ਬੁੱਧ ਨਹੀਂ ਰਹਿੰਦੀ। ਤਾਂ ਅਜਿਹੇ ਦੇ ਵਿੱਚ ਜਿਹੜੇ ਲੁਟੇਰੇ ਸੀਗੇ ਜਦੋਂ ਇਹ ਘਰ ਦੇ ਵਿੱਚ ਦਾਖਲ ਹੁੰਦੇ ਆ, ਜੋ ਘਰ ਦੀ ਮਾਲਕਣ ਸੀਗੀ ਹਰਪ੍ਰੀਤ ਕੌਰ, ਉਸ ਦੇ ਵਿੱਚ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ, ਉਸ ਨੂੰ ਬੰਦੀ ਬਣਾ ਲਿਆ ਜਾਂਦਾ, ਬੁਰੀ ਤਰ੍ਹਾਂ ਉਸ ਦੀਆਂ ਲੱਤਾਂ, ਬਾਹਾਂ, ਮੂੰਹ ਬੰਨ੍ਹ ਲਿਆ ਜਾਂਦਾ ਤੇ ਉਸ ਦੇ ਜੋ ਵੀ ਡਾਇਮੰਡ ਦੀਆਂ ਰਿੰਗਸ ਜਾਂ ਹੋਰ ਸਮਾਨ ਸੀਗਾ ਗੋਲਡ ਦਾ ਉਸ ਦਾ ਉਤਾਰ ਲਿਆ ਜਾਂਦਾ। ਪਰ ਇੰਨੇ ਸਮੇਂ ਦੇ ਵਿੱਚ ਜਦੋਂ ਇਹ ਪੂਰੀ ਵਾਰਦਾਤ ਵਾਪਰਦੀ ਸੀ ਤਾਂ ਹਰਪ੍ਰੀਤ ਕੌਰ ਦਾ ਬੇਟਾ ਜੋ ਬੰਗਲੌਰ ਗਿਆ ਸੀਗਾ, ਪਰ ਜਿਹੜੀ ਖਾਸ ਗੱਲ ਹੈਗੀ ਹੈ ਕਿ ਉਸਦੇ ਕੋਲ CCTV ਕੈਮਰੇ ਦਾ ਐਕਸੈਸ ਸੀਗਾ, ਤਾਂ ਉਹ ਮੋਬਾਈਲ ਫੋਨ ਤੇ ਦੇਖਦਾ ਕਿ ਘਰ ਦੇ ਵਿੱਚ ਅਣਪਛਾਤੇ ਬੰਦੇ ਦਾਖਲ ਹੋਏ ਨੇ। ਤੇ ਇੰਨੇ ਸਮੇਂ ਹਰਪ੍ਰੀਤ ਕੌਰ ਦਾ ਬੇਟਾ ਆਪਣੇ ਦੋਸਤਾਂ ਨੂੰ ਫੋਨ ਕਰਦਾ ਕਿ ਘਰ ਦੇ ਵਿੱਚ ਬੰਦੇ ਦਾਖਲ ਹੋਏ ਨੇ, ਤੁਸੀਂ ਜਲਦੀ ਦੇ ਵਿੱਚ ਪਹੁੰਚੋ। ਤਾਂ ਦੋਸਤ ਜਿਹੜੇ ਉਸਦੇ ਨੇ 5 ਮਿੰਟ ਦੇ ਵਿੱਚ ਘਰ ਦੇ ਵਿੱਚ ਪਹੁੰਚ ਜਾਂਦੇ ਨੇ, ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆ ਤੇ ਉੱਥੇ ਫਾਇਰਿੰਗ ਦੀ ਆਵਾਜ਼ ਸੁਣ ਕੇ ਜਿਹੜੇ ਲੁਟੇਰੇ ਸੀਗੇ ਉਹ ਮੌਕੇ ਤੋਂ ਭੱਜ ਜਾਂਦੇ ਨੇ। ਤਾਂ ਹਰਪ੍ਰੀਤ ਕੌਰ ਨੇ ਵੀ ਪੂਰੀ ਕਹਾਣੀ ਦੱਸੀ ਆ ਕਿ ਕਿਸ ਤਰ੍ਹਾਂ ਮਨੀਸ਼ਾ ਨਾਮ ਦੀ ਇੱਕ ਨੌਕਰਾਣੀ ਜਿਹੜੀ ਆ ਉਹਨਾਂ ਨੇ ਘਰ ਦੇ ਵਿੱਚ ਰੱਖੀ ਸੀਗੀ। ਤਾਂ ਇੱਕ ਜਿਹੜੇ ਲੁਟੇਰੇ ਆ ਉਹਨਾਂ ਦੀ ਪਛਾਣ ਵੀ ਜਿਹੜੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਗਈ ਆ। ਇੱਕ ਲੁਟੇਰਾ ਉਹ ਦੱਸਿਆ ਜਾ ਰਿਹਾ ਕਿ ਮਨੀਸ਼ਾ ਦਾ ਭਰਾ ਹੈਗਾ, ਇੱਕ ਦੱਸਿਆ ਜਾ ਰਿਹਾ ਕਿ ਜਿਸ ਨੇ ਮਨੀਸ਼ਾ ਨੂੰ ਕੰਮ ਤੇ ਰਖਾਇਆ ਸੀਗਾ ਉਹ ਹੈਗਾ। ਤਾਂ ਇੱਕ ਪਾਸੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪਰ ਪੁਲਿਸ ਤੇ ਜਿਹੜਾ ਪਰਿਵਾਰ ਦੇ ਵੱਲੋਂ ਉਸ ਤਰ੍ਹਾਂ ਵਿਸ਼ਵਾਸ ਨਹੀਂ ਜਤਾਇਆ ਜਾ ਰਿਹਾ, ਕਿਉਂਕਿ ਪੁਲਿਸ ਦੇ ਵੱਲੋਂ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਕਿ ਸਾਨੂੰ ਪੁਲਿਸ ਤੇ ਇੰਨਾ ਭਰੋਸਾ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਵੱਲੋਂ CCTV ਵੀ ਬਕਾਇਦਾ ਦੇ ਦਿੱਤੀ ਗਈ ਆ, ਹੋਰ ਵੀ ਜਿਹੜੇ ਕਾਫੀ ਸਬੂਤ ਦਿੱਤੇ ਗਏ ਨੇ, ਉਹ ਕਿੱਥੇ ਦੇ ਰਹਿਣ ਵਾਲੇ ਸਨ, ਕਿੱਥੇ ਉਹਨਾਂ ਦੇ ਲਿੰਕ ਨੇ, ਤਾਂ ਉਹ ਪੂਰੀ ਜਿਹੜੀ ਇੱਕ ਤਰ੍ਹਾਂ ਨਿਸ਼ਾਨਦੇਹੀ ਹੈਗੀ ਆ ਪਰਿਵਾਰ ਦੇ ਵੱਲੋਂ ਕਰਵਾ ਦਿੱਤੀ ਗਈ ਆ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਜਿਹੜੇ ਹਜੇ ਤੱਕ ਜਿਹੜੇ ਲੁਟੇਰੇ ਸੀਗੇ ਉਹ ਗ੍ਰਿਫਤ ਦੇ ਵਿੱਚੋਂ ਬਾਹਰ ਹੈਗੇ ਨੇ। ਪਰ ਬਚਾਅ ਇਸ ਗੱਲ ਦਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਜੇਕਰ CCTV ਕੈਮਰੇ ਨਾ ਲੱਗੇ ਹੁੰਦੇ, ਫੋਨ ਦਾ ਵਿੱਚ ਐਕਸੈਸ ਨਾ ਹੁੰਦਾ ਤੇ ਹਰਪ੍ਰੀਤ ਕੌਰ ਦਾ ਬੇਟਾ ਬੇਸ਼ੱਕ ਉਹ ਬੰਗਲੌਰ ਗਿਆ ਸੀਗਾ ਤੇ ਜੇਕਰ ਉਹ CCTV ਨਾ ਦੇਖਦਾ ਤਾਂ ਨੁਕਸਾਨ ਉਹ ਵੱਡਾ ਵੀ ਕਰ ਸਕਦੇ ਸੀਗੇ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਮਾਰੂ ਹਥਿਆਰ ਸੀਗੇ। ਜਿੱਥੇ ਇੱਕ ਪਾਸੇ ਹਰਪ੍ਰੀਤ ਕੌਰ ਨੂੰ ਬੰਧਕ ਬਣਾਇਆ ਜਾਂਦਾ, ਤਾਂ ਅਜਿਹੇ ਦੇ ਵਿੱਚ ਬੰਦੀ ਜਦੋਂ ਬਣਾਇਆ ਜਾਂਦਾ, ਘਰ ਦੇ ਵਿੱਚ ਹੋਰ ਵੀ ਪਰਿਵਾਰਕ ਮੈਂਬਰ ਸੀਗੇ। ਹਰਪ੍ਰੀਤ ਕੌਰ ਦੀ ਨੂੰਹ ਘਰ ਦੇ ਵਿੱਚ ਉਸ ਸਮੇਂ ਮੌਜੂਦ ਸੀ, ਉਸ ਦਾ ਜੋ ਛੋਟਾ ਪੋਤਾ ਘਰ ਦੇ ਵਿੱਚ ਮੌਜੂਦ ਸੀਗਾ। ਹਾਲਾਂਕਿ ਉਹਨਾਂ ਦੇ ਜੋ ਨਸ਼ੀਲਾ ਸਾਗ ਸੀਗਾ ਉਹ ਖਾਧਾ ਹੋਇਆ ਸੀਗਾ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਘਰ ਦੇ ਵਿੱਚ ਕੌਣ ਆ ਗਿਆ ਤੇ ਕੌਣ ਚਲਾ ਗਿਆ। ਪਰ ਜੇਕਰ ਉਹ CCTV ਨਾ ਦੇਖਦੇ ਸਮੇਂ ਸਿਰ ਤਾਂ ਨੁਕਸਾਨ ਹੋਰ ਵੱਡਾ ਹੋ ਜਾਣਾ ਸੀਗਾ। ਪਰ ਹਾਲਾਂਕਿ ਨੁਕਸਾਨ ਹੁਣ ਵੀ ਹੈਗਾ, 2.5 ਤੋਂ 3 ਲੱਖ ਰੁਪਏ ਦਾ ਜਿਹੜਾ ਸਮਾਨ ਸੀਗਾ, ਡਾਇਮੰਡ ਦੀਆਂ ਰਿੰਗ ਦੱਸੀਆਂ ਜਾ ਰਹੀਆਂ ਨੇ, ਗੋਲਡ ਦੱਸਿਆ ਜਾ ਰਿਹਾ ਕਿ ਜਿਹੜਾ ਲੁੱਟਿਆ ਗਿਆ ਹੈਗਾ। ਪਰ ਵੱਡਾ ਸਵਾਲ ਹੁਣ ਇਹੀ ਹੈਗਾ ਪੁਲਿਸ ਦੇ ਸਾਹਮਣੇ ਕਿ ਆਖਿਰਕਾਰ ਜਿਹੜੇ ਲੁਟੇਰੇ ਨੇ, CCTV ਵੀ ਸਾਹਮਣੇ ਹੈਗੀ ਆ, ਉਹਨਾਂ ਦੀਆਂ ਸ਼ਕਲਾਂ ਵੀ ਦਿਖਾਈ ਦੇ ਰਹੀਆਂ ਨੇ। ਤੇ ਇੱਕ ਪਾਸੇ ਹੁਣ ਪਰਿਵਾਰਕ ਮੈਂਬਰਾਂ ਦਾ ਭਰੋਸਾ ਉੱਠਿਆ ਹੋਇਆ ਕਿ ਪੁਲਿਸ ਜਿਹੜੀ ਉਸ ਤਰ੍ਹਾਂ ਕਾਰਵਾਈ ਨਹੀਂ ਕਰ ਰਹੀ ਹੈਗੀ, ਤਾਂ ਆਖਿਰਕਾਰ ਫਿਰ ਹੁਣ ਪੁਲਿਸ ਦੇ ਵਿੱਚ ਪਰਿਵਾਰ ਦਾ ਭਰੋਸਾ ਕਿਵੇਂ ਕਾਇਮ ਕਰਨਾ, ਇਹ ਹੁਣ ਪੁਲਿਸ ਨੇ ਦੇਖਣਾ ਹੈਗਾ। ਤਾਂ ਪਰਿਵਾਰਕ ਮੈਂਬਰਾਂ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਮੈਮ, ਕੀ ਨਾਮ ਹੈ ਜੀ ਤੁਹਾਡਾ, ਕਿੱਥੇ ਰਹਿਣ ਵਾਲੇ ਹੋ?
ਮੇਰਾ ਨਾਮ ਹਰਪ੍ਰੀਤ ਹੈ। ਅਸੀਂ ਵੈਸੇ ਬੇਸਿਕਲੀ ਪਾਤੜਾਂ ਤੋਂ ਆ, ਹੁਣ ਅਸੀਂ ਇੱਥੇ ਰਹਿੰਦੇ ਹਾਂ, ਇੱਥੇ ਆਪਣਾ ਘਰ ਬਣਾਇਆ, 4 ਕੁ ਸਾਲ ਹੋ ਗਏ।
ਜੀ। ਜੀ ਮੈਮ, ਜਿਹੜੀ ਨੌਕਰ ਦੀ ਤੁਸੀਂ CCTV ਜਿਹੜੀ ਵਾਇਰਲ ਹੋਈ ਹੈ ਜੀ, ਉਹਦੇ ਪਿੱਛੇ ਕੀ ਘਟਨਾ ਵਾਪਰੀ ਸੀਗੀ, ਕਿਹੜੀ ਤਰੀਕ ਦੀ ਘਟਨਾ ਸੀਗੀ, ਤੁਹਾਡੇ ਘਰ ਜੋ ਕੁਝ ਹੋਇਆ?
ਇਹ 20 ਤਰੀਕ ਦੀ ਘਟਨਾ ਸੀਗੀ ਅਤੇ ਉਹ ਫਿਰ CCTV ਸੀਗੇ ਘਰ 'ਚ ਲੱਗੇ ਹੋਏ ਘਰ, ਪਰ ਜਦੋਂ ਇਹਨੇ ਸਾਨੂੰ ਸਵਾਤਾ ਸੀਗਾ, ਉਹ ਬਾਈ ਚਾਂਸ ਬੇਟੇ ਨੇ ਦੇਖ ਲਿਆ ਕਿਤੇ ਰਾਤ ਨੂੰ ਲਾ ਕੇ, ਬੇਟਾ ਬਾਹਰ ਗਿਆ ਹੋਇਆ ਸੀਗਾ ਅਤੇ ਉਹਨੇ ਆਪਦੇ ਫਰੈਂਡਸ ਨੂੰ ਫੋਨ ਕਰਤਾ, ਸਾਨੂੰ ਵੀ ਕੀਤੇ ਪਰ ਅਸੀਂ ਚੱਕੇ ਨਹੀਂ, ਅਸੀਂ ਹਾਲਤ 'ਚ ਨਹੀਂ ਸੀ ਚੱਕਣ ਦੇ।
ਜੀ। ਹੂੰ। ਹੂੰ। ਹੂੰ।
ਅਤੇ ਫਿਰ ਉਹਨੇ ਆਪਦੇ ਮਾਸੀ ਨੂੰ ਵੀ ਫੋਨ ਕੀਤਾ, ਮਾਸੀ ਤੋਂ ਜਦ ਮਿਲਿਆ ਉਹਨੇ ਵੀ ਇੱਥੇ ਜਿਹੜੇ ਜਾਣਦੇ ਸੀ ਉਹਨਾਂ ਨੂੰ ਫੋਨ ਕਰਤਾ, ਪਰ ਉਹਦੇ ਫਰੈਂਡਸ ਸਾਰੇ ਹੀ ਆ ਗਏ ਇੱਥੇ ਅਤੇ ਬਾਕੀ ਉਹਦੇ ਇੱਥੇ ਇਨਲੋਜ਼ ਰਹਿੰਦੇ ਨੇ, ਉਹ ਆ ਗਏ ਉਸੇ ਟਾਈਮ ਅਤੇ ਉਹਨਾਂ ਨੇ ਫਿਰ ਫਾਇਰ ਫੁਰ ਕੀਤੇ ਬਾਹਰ।
ਹੂੰ। ਹੂੰ। ਹੂੰ।
ਇੱਥੇ ਮੁੰਡਾ ਆਪਣੇ ਪਿੰਡ ਦਾ ਹੀ ਹੈ ਇੱਥੇ ਇੰਦਰਪੁਰੇ ਦਾ, ਉਹਨੇ ਫਾਇਰ ਕੀਤੇ।
ਜੀ।
ਫਿਰ ਉਹ ਫਾਇਰ ਕਰ ਫਿਰ ਉਹ ਜਦੋਂ ਉਹਨਾਂ ਨੇ ਫਾਇਰ ਸੁਣੇ ਤਾਂ ਫਿਰ ਉਹ ਇੱਕਦਮ ਭੱਜ ਗਏ।
ਠੀਕ ਹੈ, ਹਾਂਜੀ। ਮੈਮ, ਇਹ ਬੰਦੇ ਜਿਹੜੀ ਲੇਡੀ ਤੁਸੀਂ ਰੱਖੀ ਹੈ ਜੀ, ਕਦੋਂ ਰੱਖੀ ਸੀਗੀ, ਇਹਦਾ ਨਾਮ ਕੀ ਹੈ ਜੀ, ਜਿਹੜੀ ਨੌਕਰਨੀ ਦੀ ਜੀ?
ਮਨੀਸ਼ਾ ਸੀ, ਉਹਨੂੰ ਹੋ ਗਏ ਸੀ 15-16 ਦਿਨ ਲਾ ਲਓ, 20 ਕੁ ਦਿਨ ਲਾ ਲਓ, ਹਾਂ 20।
ਜਿਹੜੇ ਨਾਲ ਬੰਦੇ ਸੀ ਜੀ, ਇਹ ਕੌਣ ਸੀਗੇ ਜਿਹੜਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੁਹਾਡੇ ਘਰੇ?
ਦੇਖੋ, ਮੈਨੂੰ ਤਾਂ ਹੁਣ ਇਹਨਾਂ ਬਾਰੇ ਇੰਨਾ ਜਾਣਕਾਰੀ ਨਹੀਂ ਹੈਗੀ। ਮੈਨੂੰ ਲੱਗਦਾ ਇੱਕ ਤਾਂ ਇਹਦਾ ਭਰਾ ਹੀ ਸੀਗਾ, ਇਹਨੂੰ ਰੱਖੜੀ ਬੰਨ੍ਹਣ ਆਇਆ ਸੀਗਾ, ਉਹਦੀ ਸ਼ਕਲ ਪਛਾਣ ਆਉਂਦੀ ਹੈ ਥੋੜ੍ਹੀ ਜਿਹੀ।
ਹੂੰ। ਹੂੰ। ਹੂੰ।
ਅਤੇ ਇੱਕ ਸੀਗਾ ਦੀਪਕ, ਦੀਪਕ ਜਿਹਦੀ ਮੈਂ ਤੁਹਾਨੂੰ ਗੱਲ ਕਰ ਰਹੀ ਹਾਂ, ਜਿਹਨੇ ਰਖਾਈ ਸੀ ਇਹ।
ਹੂੰ। ਹੂੰ।
ਅਤੇ ਇੱਕ ਹੋਰ ਸੀ, ਉਹਦੀ ਤਾਂ ਮੈਨੂੰ ਪੱਕੀ ਪਛਾਣ ਹੈ ਕਿਉਂਕਿ ਮੈਂ ਉਹ ਦੇਖ ਲਿਆ ਸੀ, ਉਹਨੇ ਮੂੰਹ ਵੀ ਨਹੀਂ ਸੀ ਬੰਨ੍ਹਿਆ ਹੋਇਆ।
ਮੈਮ, ਘਰ 'ਚ ਕੌਣ ਕੌਣ ਸੀ ਉਸ ਸਮੇਂ ਤੁਹਾਡੇ?
ਉਸ ਸਮੇਂ ਆਪਣੇ ਮੈਂ ਸੀਗੀ, ਮੇਰੀ ਡਾਟਰ ਇਨ ਲਾ ਸੀ ਅਤੇ ਮੇਰਾ ਗ੍ਰੈਂਡਸਨ ਸੀਗਾ।
ਅਤੇ ਮੈਮ, ਤੁਹਾਡੇ ਬੇਟੇ ਦੇ ਦੁਆਰਾ ਇਹ ਸਾਰੀ CCTV ਵਾਲੀ ਦੇਖੀ ਗਈ ਹੈਗੀ, ਉਹ ਮੌਕੇ ਦੇ ਉਹ ਹਾਲਾਤ ਦੱਸੋ ਜੀ, ਕਿਵੇਂ ਪਤਾ ਲੱਗਿਆ ਤੁਹਾਡੇ ਬੇਟੇ ਨੂੰ, ਕਿੱਥੇ ਗਏ ਹੋਏ ਸੀ?
ਇਹ ਬੈਂਗਲੌਰ ਗਿਆ ਹੋਇਆ ਸੀ। ਇਹਨੇ CCTV ਦੇਖੀ, ਇਹਨੇ ਕਿਹਾ, ਇਹ ਜਦੋਂ ਦੇਖਿਆ ਇਹਨੇ ਬੰਦੇ ਮੇਰੇ ਕਮਰੇ ਵਿੱਚ ਬੰਦੇ ਵੜਦੇ, ਤਾਂ ਇਹਨੇ ਫਿਰ ਫੋਨ ਕੀਤੇ ਆਪਦੇ ਫਰੈਂਡਸ ਨੂੰ ਉਸੇ ਟਾਈਮ, ਕਹਿੰਦਾ ਮੰਮੀ ਮਰ ਗਈ, ਮੰਮੀ ਮਾਰ ਗਏ, ਮੰਮੀ ਮਾਰ ਗਏ, ਅਤੇ ਵੀ ਮਨੀਸ਼ਾ ਨੇ ਹੀ ਕਰਤਾ ਕੁਛ।
ਹੂੰ। ਹੂੰ।
ਅਤੇ ਉਹ ਮੁੰਡੇ ਮਤਲਬ 5 ਮਿੰਟਾਂ 'ਚ ਹੀ ਆ ਗਏ, 5 ਮਿੰਟਾਂ 'ਚ, ਨਹੀਂ ਤਾਂ।
ਹੂੰ। ਮੈਮ, ਘਰ ਦੇ ਵਿੱਚ ਕੁੱਤੇ ਵਗੈਰਾ ਸੀ, ਉਹਨਾਂ ਨੇ ਨਹੀਂ ਜੀ ਕੋਈ?
ਕੁੱਤੇ ਸੀਗੇ, ਕੁੱਤਿਆਂ ਨੂੰ ਇਹਨੇ ਪਹਿਲਾਂ ਹੀ ਦੇ ਤਾ ਸੀ ਕੁਛ।
ਅੱਛਾ, ਜਦੋਂ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡੇ ਘਰ ਦੇ ਵਿੱਚ ਇਹ ਚੋਰੀ ਦੇ ਅੰਜਾਮ ਦਿੱਤਾ ਜਾ ਰਿਹਾ? ਤੁਸੀਂ ਜਾਗ ਪਏ ਸੀ ਜੀ ਉਦੋਂ?
ਮੈਨੂੰ ਜਦੋਂ ਇਹਨਾਂ ਨੇ ਬੰਨਣ ਲੱਗੇ ਉਦੋਂ ਮੈਂ ਜਾਗੀ ਹਾਂ।
ਅੱਛਾ ਜੀ।
ਪਹਿਲਾਂ ਤਾਂ ਮੈਨੂੰ ਨੀਂਦ ਆਈ ਹੋਈ ਸੀ, ਮੈਨੂੰ ਤਾਂ ਬਹੁਤ ਜ਼ਿਆਦਾ ਨੀਂਦ ਆ ਗਈ, ਨਹੀਂ ਤਾਂ ਮੈਂ TV 12-1 ਵਜੇ ਤੱਕ ਦੇਖਦੀ ਹਾਂ ਅਕਸਰ। ਬੱਚੇ ਵੀ ਪੜ੍ਹਦੇ ਰਹਿੰਦੇ ਨੇ, ਉਹ ਵੀ ਕਹਿਣ ਲੱਗੇ ਸਾਨੂੰ ਬੜੀ ਨੀਂਦ ਆ ਰਹੀ ਹੈ। ਨੀਂਦ ਤਾਂ ਆਉਣੀ ਹੋਈ ਸੀ ਜਦੋਂ ਇਹਨੇ ਕੁਛ ਦੇਤਾ ਸੀ ਵਿੱਚ, ਪਰ ਉਹ ਸੌਂ ਗਏ ਸੀ। ਫਿਰ ਮੇਰੇ ਕੋਲ ਮੇਰਾ ਗ੍ਰੈਂਡਸਨ ਆਇਆ, ਦਾਦੀ ਜੇ ਤੁਸੀਂ ਤੰਗ ਹੋ ਮੈਂ ਤੁਹਾਡੇ ਕੋਲ ਪੈ ਜਾਂਦਾ। ਮੈਂ ਕਿਹਾ ਨਹੀਂ, ਤੂੰ ਜਾ ਉੱਧਰ ਹੀ ਪੈ ਜਾ।
ਹੂੰ।
ਅਤੇ ਫਿਰ ਇਹਦੀ ਮੰਮੀ ਵੀ ਉੱਠ ਕੇ ਆਈ, ਕਹਿੰਦੀ ਮੰਮੀ ਜੀ ਤੁਹਾਨੂੰ ਕੁਛ ਚਾਹੀਦਾ? ਮੈਂ ਕਿਹਾ ਨਹੀਂ, ਬਸ ਪਾਣੀ ਪੂਣੀ ਦੇ ਦਿਓ। ਪਰ ਮੈਂ ਕਿਹਾ ਨੀਂਦ ਬਹੁਤ ਆ ਰਹੀ ਹੈ। ਅਸੀਂ ਸੋਚਿਆ ਹੀ ਨਹੀਂ ਵੀ ਕੁਛ ਅਸੀਂ ਖਾਧਾ ਹੋਇਆ, ਨੀਂਦ ਤਾਂ ਆਈ ਜਾਂਦੀ ਹੈ ਚਲੋ।
ਉਹ ਸਾਗ 'ਚ ਰਲਾਇਆ ਹੋਇਆ ਸੀ ਜੀ?
ਸਾਗ 'ਚ ਰਲਾਇਆ ਸੀ ਇਹਨੇ।
ਅਤੇ ਮੈਮ, ਜਦੋਂ ਤੁਹਾਨੂੰ ਬੰਨਿਆ, ਤੁਹਾਡੇ ਗ੍ਰੈਂਡਸਨ ਨੂੰ ਅਤੇ ਜਾਂ ਤੁਹਾਡੀ ਡੋਟਰ ਇਨ ਲਾ ਨੂੰ ਵੀ?
ਨਹੀਂ ਪਤਾ ਲੱਗਿਆ ਇਹਨਾਂ ਨੂੰ।
ਨਹੀਂ, ਉਹਨਾਂ ਨੂੰ ਵੀ ਬੰਨਿਆ ਜਾਂ ਉਹਨਾਂ ਨੂੰ ਨਹੀਂ ਬੰਨਿਆ?
ਨਹੀਂ, ਉਹਨਾਂ ਨੂੰ ਨਹੀਂ ਬੰਨਿਆ।
ਅੱਛਾ, ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹ ਵੀ ਇੱਥੇ ਨੇ।
ਉਹ ਨਹੀਂ, ਉਹਨੂੰ ਪਤਾ ਸੀ, ਉਹਨੂੰ ਮਨੀਸ਼ਾ ਨੂੰ।
ਅੱਛਾ, ਮਨੀਸ਼ਾ।
ਉਹ ਕਹਿ ਰਹੀ ਸੀ ਵੀ ਪਹਿਲਾਂ ਇੱਧਰ ਕਰੋ, ਇੱਧਰ ਕੁਛ ਜ਼ਿਆਦਾ ਹੀ ਮਿਲੂਗਾ, ਉੱਧਰ ਬਾਅਦ 'ਚ ਜਾਇਓ, ਉੱਧਰ ਦੋ ਜਣੇ ਪਏ ਨੇ, ਉਹਦੇ ਇਸ਼ਾਰੇ ਕਰਦੀ ਸੀ।
ਹੂੰ। ਅੱਛਾ ਅੱਛਾ, ਉਹਨਾਂ ਨੂੰ ਬਾਅਦ 'ਚ ਵੀ ਪਤਾ ਲੱਗਿਆ, ਉਹ ਸੁੱਤੇ ਹੀ ਪਏ ਰਹਿ ਗਏ ਜੀ।
ਉਹਨਾਂ ਨੇ ਉਹ ਸੁੱਤੇ ਹੀ ਪਏ ਰਹੇ।
ਹਾਂ।
ਉਹ ਤਾਂ ਜਦੋਂ ਫਾਇਰਿੰਗ ਹੋਈ ਹੈ, ਉਹ ਉਹਨਾਂ ਨੂੰ ਇੰਨੀ ਕੁ ਨੀਂਦ ਆਈ ਹੋਈ ਸੀ।
ਉਹ ਤੋਂ ਬਾਅਦ 'ਚ।
ਉਦੋਂ ਫਿਰ ਉਹਨਾਂ ਦੇ ਮਾਸੀ ਹੁਣੀ ਆਏ ਨੇ ਇੱਧਰ, ਉਹਨਾਂ ਨੇ ਜਾ ਕੇ ਧੱਕੇ ਧੁੱਕੇ ਮਾਰ ਕੇ ਉਠਾਈ, ਕਹਿੰਦੀ ਦੇਖ ਤਾਂ ਸਹੀ ਤੇਰੀ ਮੰਮੀ ਨਾਲ ਕੀ ਹੋ ਗਿਆ।
ਹੂੰ।
ਫਿਰ ਉਹ ਉੱਠ ਕੇ ਆਈ, ਘਬਰਾ ਗਈ ਉਹ ਬਹੁਤ ਜ਼ਿਆਦਾ। ਫਿਰ ਉਹਨਾਂ ਨੇ ਮੈਨੂੰ ਖੋਲ੍ਹਣਾ ਸ਼ੁਰੂ ਕੀਤਾ ਹੌਲੀ ਹੌਲੀ।
ਹੁਣ ਜੀ ਇਹ ਸਾਰੇ ਕੋਈ ਤੁਸੀਂ ਪੁਲਿਸ ਕੰਪਲੇਂਟ ਕਰੀ ਹੈ ਜੀ, ਉਹਦੇ 'ਚ ਕਿਵੇਂ ਦੀ ਅੱਗੇ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਮੰਗ ਇਹ ਕਰਦੀ ਹਾਂ ਜੀ, ਇਹ ਜ਼ਰੂਰ ਫੜੇ ਜਾਣ, ਕਿਤੋਂ ਵੀ ਫੜਨ ਚਾਹੇ।
ਹੂੰ।
ਦੇਖੋ, ਆਪਾਂ ਜ਼ਰੂਰੀ ਨਹੀਂ ਹੁੰਦਾ ਸਾਡੇ ਕੋਲ, ਮੈਂ ਉਹਨਾਂ ਨੂੰ 3-4 ਲਿੰਕ ਦੇ ਤੇ ਜਿੱਥੋਂ ਉਹ ਟਰੇਸ ਕੀਤੇ ਜਾ ਸਕਦੇ ਨੇ, ਉਹਨਾਂ ਦੇ ਨੰਬਰ ਵੀ ਦੇ ਤੇ, ਸਭ ਦੇ ਨੰਬਰ ਦੇ ਤੇ।
ਹੂੰ।
ਹੁਣ ਜਿਹਦੇ ਮੈਂ ਪੈਸੇ ਪਵਾਏ ਸੀ ਉਹਦੇ ਨੰਬਰ ਵੀ ਮੈਂ ਦੇ ਦੂੰਗੀ।
ਹੂੰ।
ਅਤੇ ਮਤਲਬ ਵੀ ਲਿੰਕ ਇੰਨੇ ਮਿਲ ਚੁੱਕੇ ਉਹਨਾਂ ਨੂੰ, ਉਹ ਕਰ ਸਕਦੇ ਨੇ ਟਰੇਸ। ਫੋਟੋਆਂ ਵੀ ਹੈਗੀਆਂ ਨੇ, ਸਭ ਕੁਛ ਹੈਗਾ, ਅੱਗੇ ਇਹਨਾਂ ਦੀ ਮਰਜ਼ੀ ਹੈ।
ਮੈਮ, ਇੱਕ ਤੁਸੀਂ ਮੈਨੂੰ ਐਂ ਦੱਸੋ
ਮੈਨੂੰ ਕੋਈ ਆਸ ਨਹੀਂ ਹੈ ਪਟਿਆਲਾ ਪੁਲਿਸ ਤੋਂ ਕੋਈ ਖਾਸ ਇੰਨੀ, ਮਤਲਬ ਵੀ ਕਰ ਲੈਣਗੇ।
ਜੀ।
ਇਹ ਕਰਨਾ ਚਾਹੀਦਾ, ਇਹ ਬਣਦਾ, ਕਿਉਂਕਿ ਇਹ ਲੋਕਾਂ ਦੇ ਹਿੱਤ ਦੀ ਗੱਲ ਹੈ।
ਅਤੇ ਮੈਮ, ਮੈਨੂੰ ਇੱਕ ਗੱਲ ਦੱਸੋ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਸੀਗੇ ਨੌਕਰਨੀ ਰਹਿੰਦੀ ਤੁਹਾਡੇ ਘਰ ਦੇ ਵਿੱਚ ਸੀਗੀ ਉੱਪਰ।
ਉੱਪਰ ਰੂਮ ਇਹਦਾ ਬਣਿਆ ਹੋਇਆ ਅਲੱਗ, ਬਾਹਰ ਹੀ ਪੌੜੀਆਂ ਨੇ।
ਅੱਛਾ ਜੀ, ਅਤੇ ਉੱਥੇ ਮੈਮ ਸਮਾਨ ਵਗੈਰਾ ਜਿਹੜਾ ਰਿਕਵਰ ਹੋਇਆ ਜੀ, ਉਹਦੇ 'ਚ ਕੀ ਕੁਛ ਸੀਗਾ ਤੁਸੀਂ ਦੱਸ ਸਕਦੇ?
ਉਹ ਮੈਂ ਦੇਖਿਆ ਨਹੀਂ ਹੈਗਾ, ਇਹ ਬੱਚੇ ਹੀ ਦੱਸਦੇ ਨੇ, ਕਹਿੰਦੇ ਸੀਗਾ ਤਿੱਖਾ ਤਿੱਖਾ ਸਮਾਨ। ਉਹਨਾਂ ਦਾ ਮਨ ਸੀ ਵੀ ਕਾਰ ਦੇ ਟਾਇਰ ਟੂਰ ਖੋਲ੍ਹ ਕੇ ਲੈ ਕੇ ਜਾਵਾਂਗੇ, ਪਰਨੇ ਪੁਰਨੇ ਇਹੋ ਜਿਹਾ ਕੁਛ ਸੀ, ਵੀ ਸ਼ਾਇਦ ਕਾਰ ਵੀ ਲੈ ਜਾਂਦੇ ਇੱਕ ਅੱਧੀ, ਕੋਈ ਪਤਾ ਨਹੀਂ ਸੀ।
ਹਾਂ। ਹੂੰ।
ਹਾਂ, ਕਿਉਂਕਿ ਦੋਨੇ ਕਾਰਾਂ ਘਰੇ ਖੜ੍ਹੀਆਂ ਸੀਗੀਆਂ।
ਹੂੰ। ਹੂੰ। ਹੂੰ।
ਕੁਛ ਵੀ ਕਰ ਸਕਦੇ ਸੀ ਜੋ।
ਅਤੇ ਤੁਹਾਡਾ ਚੋਰੀ ਕਿੰਨਾ ਕੁ ਸਮਾਨ ਹੋਇਆ ਜੀ ਘਰ 'ਚ, ਕੋਈ ਤੁਹਾਨੇ ਅੰਦਾਜ਼ਾ ਲੱਗਿਆ ਹੈਗਾ ਤੁਹਾਨੂੰ?
ਮੇਰਾ ਜੀ ਦੋ ਡਾਇਮੰਡ ਰਿੰਗਸ ਨੇਗੀਆਂ ਆਲਮੋਸਟ, ਜਿਵੇਂ ਮੇਰੇ ਪਾਈ ਹੋਈ, ਇੱਕ ਤਾਂ ਮੇਰੇ ਪਾਈ ਹੋਈ ਸੀ, ਇੱਕ ਮੇਰੇ ਪਰਸ 'ਚ ਸੀਗੀ।
ਹੂੰ ਹੂੰ
ਜਿਹੜੀ ਮੇਰੀ ਪਾਈ ਹੋਈ ਸੀ ਉਹ ਅਪਰੋਕਸੀਮੇਟਲੀ 1.5 ਲੱਖ ਦੀ ਸੀਗੀ।
ਹੂੰ।
ਮਤਲਬ ਉਹ ਮੈਂ ਹਰ ਟਾਈਮ ਪਾ ਕੇ ਰੱਖਦੀ ਸੀ।
ਕਿੰਨਾ ਕੁ ਸਮਾਨ ਹੈ ਜੀ ਸਾਰਾ ਟੋਟਲ ਅਮਾਊਂਟ ਕਿੰਨੀ ਰਾਊਂਡ ਫਿਗਰ ਲਾਈਏ ਆਪਾਂ, 5 ਲੱਖ?
2, 2.25 ਲੱਖ ਕਰ ਲਓ, ਕਿਉਂਕਿ ਕੈਸ਼ ਇੰਨਾ ਰੱਖਦੀ ਨਹੀਂ ਮੈਂ ਇੱਥੇ।
2, 2.25 ਲੱਖ। ਠੀਕ ਹੈ ਜੀ।
ਮੈਂ ਗਹਿਣਾ ਵੀ ਨਹੀਂ ਰੱਖਦੀ ਇੱਥੇ, ਕਿਉਂਕਿ ਬਾਰ-ਬਾਰ ਕਰਕੇ ਨਾ ਇੰਨਾ ਨਹੀਂ, ਪਰ ਮਤਲਬ ਮੇਰੇ ਕੋਲ ਪਿਆ ਸੀ ਹੋਰ।
ਠੀਕ ਹੈ ਜੀ। ਹੂੰ। ਪਰ ਇਹ ਘਟਨਾ ਹੋਰ ਵੱਡੀ ਹੋ ਸਕਦੀ ਸੀ ਜੇਕਰ CCTV 'ਚ ਨਾ ਪਤਾ ਲੱਗਦਾ, ਇਹ ਕਹਿਣਾ।
ਨਾ ਪਤਾ ਲੱਗਦਾ, ਬਿਲਕੁਲ 100%।
ਹੂੰ
ਅਤੇ ਜੇ ਮਤਲਬ ਇਹ ਮੈਨੂੰ ਇਹ ਕਹਿ ਦਿੰਦੇ ਸ਼ਾਇਦ ਵੀ ਸਾਨੂੰ ਦੇ, ਅਸੀਂ ਤੈਨੂੰ ਛੱਡ ਦਾਂਗੇ, ਸ਼ਾਇਦ ਮੈਂ ਇਹਨਾਂ ਨੂੰ ਹੋਰ ਵੀ ਫੜਾ ਦਿੰਦੀ।
ਹੂੰ ਹੂੰ। ਬਸ ਉਹ ਮੌਕੇ 'ਤੇ ਪਤਾ ਲੱਗਿਆ ਜੀ, ਤਾਂ ਕਰਕੇ ਫਾਇਰ ਹੋ ਗਿਆ।
ਇਹ ਸੀ, ਹਾਂ। ਬਸ ਜਿੰਨਾ ਕੁ ਉਹਨਾਂ ਨੂੰ ਦਿਸਿਆ ਉਨਾ ਕੁ ਇਹਨਾਂ ਨੇ ਕੱਢ ਲਿਆ।
ਠੀਕ
ਆਹ ਤਾਂ ਮੈਨੂੰ ਖਿੱਚ ਖਿੱਚ ਕੇ ਕੱਢੇ ਨੇ ਨਾ ਐਂ ਕਰਕੇ, ਇੱਕ ਮੇਰੇ ਪਰਸ 'ਚ ਸੀ ਥੋੜ੍ਹੀ ਬਹੁਤੀ।
ਠੀਕ ਹੈ। ਅਤੇ ਉਦੋਂ ਬਾਅਦ 'ਚ ਤੁਹਾਨੂੰ ਰੈਸਕਿਊ ਕਿਹਨੇ ਕਰਿਆ ਜੀ ਆ ਕੇ ਜਦੋਂ
ਮੇਰੇ ਮੇਰੇ ਇਹਦੇ ਮੇਰੇ ਮੇਰੇ ਰਿਸ਼ਤੇਦਾਰ ਆ ਗਏ ਸੀ ਨਾ, ਉਹਨਾਂ ਨੇ ਇਹਦੇ ਮਾਸੀਆਂ ਆ ਗਈਆਂ ਸੀ।
ਰਿਸ਼ਤੇਦਾਰਾਂ ਨੇ? ਹੂੰ। ਉਸ ਸਮੇਂ ਤੁਹਾਡੇ ਕੀ ਹਾਲਾਤ ਸੀ ਜੀ, ਟੇਪ ਵਗੈਰਾ ਕਿੱਥੇ ਕਿੱਥੇ ਲਪੇਟੀ?
ਬਸ ਮੇਰੀਆਂ ਫੋਟੋਆਂ ਦੇਖੀਆਂ ਨੇ ਤੁਸੀਂ, ਮੇਰੇ ਸਾਰਾ ਮੂੰਹ ਬੰਨਿਆ ਹੋਇਆ ਸੀਗਾ ਟੇਪ ਨਾਲ, ਸਿਰ ਤੋਂ ਦੀ, ਸਿਰ 'ਤੇ ਮੇਰੇ ਵਾਲ ਬਹੁਤ ਲਹਿ ਗਏ ਸੀਗੇ, ਫਿਰ ਕੱਟ ਵੀ ਦਿੱਤੇ ਕੁਛ ਵਿੱਚੋਂ ਉਹਨਾਂ ਨੇ, ਮੇਰੇ ਕੁੜਮਾਂ ਨੇ, ਕੁੜਮ ਲਾ ਲਓ।
ਹਾਂ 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 ਹਾਂ। ਅੱਛਾ ਜੀ। ਜਦੋਂ ਜਦੋਂ ਚੇਪੀ ਵਗੈਰਾ ਉਤਾਰਨੀ, ਹਾਂ, ਉਤਾਰ।
ਚੇਪੀ ਕਹਿੰਦੇ ਰਹਿ ਨਹੀਂ ਰਹੀ, ਫਿਰ ਦੁੱਖ ਕਾਹਨੂੰ ਕੱਟਣਾ ਅਤੇ ਤੁਸੀਂ ਕੱਟ ਦਿਓ। ਜਦੋਂ ਉਹਨਾਂ ਨੇ ਮੇਰੀ ਹਾਲਤ ਦੇਖੀ ਤਾਂ ਉਹ ਸਾਰੇ ਰੋਣ ਲੱਗ ਗਏ ਵੀ ਭੈਣ ਜੀ ਨਾਲ ਐਂ ਕਿਵੇਂ ਹੋ ਗਿਆ, ਹੈ ਨਾ।
ਹੂੰ ਹੂੰ।
ਅਤੇ ਫਿਰ ਉਹਨਾਂ ਨੇ ਮੈਨੂੰ ਫਟਾਫਟ ਖੋਲ੍ਹਿਆ ਅਤੇ ਮੈਨੂੰ ਫਿਰ ਵੀ ਨਾ ਸਮਝ ਲੱਗੇ ਵੀ ਕੀ ਬਣ ਗਿਆ, ਹੈ ਨਾ। ਹਾਂ।
ਬਹੁਤ।